ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਦੇਖੋ, ਪਿੰਡਾਂ ਦੇ ਪਿੰਡ ਡੁੱਬ ਚੁੱਕੇ ਆ। ਧੁੱਸੀ ਬੰਨ੍ਹ ਤੋਂ ਪਾਰ ਬਹੁਤ ਜ਼ਿਆਦਾ ਪਿੰਡ ਡੁੱਬੇ ਹੋਏ ਆ। ਹਰੀਕਿਆਂ ਵਾਲੇ ਹੈੱਡ ਤੋਂ ਜ਼ਿਆਦਾ ਪਾਣੀ ਛੱਡਣ ਦੇ ਕਾਰਨ ਦਰਿਆ ਨੇ ਆਪਣੇ ਲਪੇਟ ਵਿੱਚ ਲਏ ਹੋਏ ਪਿੰਡ। ਬਹੁਤ ਦੂਰ ਤੱਕ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਪਿੰਡ ਡੁੱਬੇ ਹੋਏ ਆ। ਇਹ ਪਿੰਡ ਬਿਲਕੁਲ ਪਾਕਿਸਤਾਨ ਦੇ ਨੇੜੇ ਆ, ਜਿੱਥੋਂ ਅਸੀਂ ਤੁਹਾਨੂੰ ਕਵਰੇਜ ਕਰਕੇ ਦਿਖਾ ਰਹੇ ਹਾਂ। ਇੱਥੋਂ 3 ਕਿਲੋਮੀਟਰ ਦੀ ਦੂਰੀ ਤੇ ਪਾਕਿਸਤਾਨ ਆ। ਸਾਹਮਣੇ ਤੁਸੀਂ ਦੂਰ ਤੱਕ ਦੇਖ ਸਕਦੇ ਹੋ, ਕੁਛ ਕੁਛ ਨਜ਼ਰ ਆ ਰਿਹਾ ਗੁੰਮਟ ਸਾਹਿਬ, ਗੁਰਦੁਆਰਾ ਸਾਹਿਬ ਨੇ। ਇਹ ਵੀ ਪਿੰਡ ਨੇ, ਘੱਟੋ ਘੱਟ 15-20 ਪਿੰਡ ਨੇ। ਕਦੋਂ ਪਾਣੀ ਸੁੱਕੇਗਾ, ਕਦੋਂ ਜ਼ਮੀਨਾਂ ਬਹਾਲ ਹੋਣਗੀਆਂ, ਕਦੋਂ ਕਿਸਾਨਾਂ ਦੇ ਚਿਹਰਿਆਂ ਤੇ ਖੁਸ਼ਹਾਲੀ ਆਏਗੀ, ਕਣਕਾਂ ਦੀ ਬਿਜਾਈ ਕਰਨਗੇ? ਫਸਲ ਝੋਨੇ ਵਾਲੀ ਵੀ ਰੁੜ੍ਹ ਗਈ, ਘਰ ਵੀ ਰੁੜ੍ਹ ਚੁੱਕੇ ਆ, ਘਰੋਂ ਬੇਘਰ ਹੋਏ ਪਏ ਆ। ਦੇਖੋ ਲਾਈਵ ਤਸਵੀਰਾਂ ਤੁਹਾਨੂੰ NEWS LAMBI ਤੇ ਦਿਖਾ ਰਹੇ ਹਾਂ। ਦੇਖੋ ਕਿਸਾਨਾਂ ਦੇ ਘਰ, ਦੂਰ ਦੂਰ ਤੱਕ ਪਾਣੀ ਆ। ਇੱਥੇ ਅਸੀਂ ਪਹੁੰਚੇ ਸੀ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ, 6 ਕਿਲੋਮੀਟਰ ਬੋਟ ਰਾਹੀਂ, ਜੋ ਕਿ ਐਜੂਕੇਟਡ ਪੰਜਾਬ ਪ੍ਰੋਜੈਕਟ ਵਾਲੇ, ਇੱਥੇ ਸੰਸਥਾ ਵਾਲੇ ਵੀਰ ਰਾਸ਼ਨ ਪਹੁੰਚਾਉਂਦੇ ਆ ਬੋਟਾਂ ਰਾਹੀਂ। ਤਾਂ ਬੋਟ ਰਾਹੀਂ, ਕਿਸ਼ਤੀ ਰਾਹੀਂ ਹੀ ਇਹਨਾਂ ਦੇ ਸਹਾਰੇ ਨਾਲ ਹੀ ਇੱਥੇ ਪਹੁੰਚੇ ਆ। ਦੇਖ ਸਕਦੇ ਹੋ, ਤੰਬੂ ਬਿਲਕੁਲ ਕੋਠਿਆਂ ਦੇ ਉੱਪਰ ਲਾਈ ਬੈਠੇ ਆ। ਤਾਂ ਇੱਥੋਂ ਜਿਹੜੀ ਆਹ ਅੱਗੇ ਤੁਸੀਂ ਇੱਕ ਲਾਈਨ ਜਿਹੀ ਦੇਖ ਰਹੇ ਹੋ ਨਾ ਦਰਖਤਾਂ ਦੀ, ਇੱਥੇ ਪਾਕਿਸਤਾਨ ਦਾ ਬਾਰਡਰ ਆ। ਇੱਥੋਂ ਬਹੁਤ ਦੂਰ, ਆਪਾਂ ਤੁਹਾਨੂੰ ਜ਼ੂਮ ਕਰਕੇ ਦਿਖਾ ਰਹੇ ਹਾਂ, ਪਾਕਿਸਤਾਨ ਦਾ ਬਾਰਡਰ ਇੱਥੋਂ 3 ਕਿਲੋਮੀਟਰ ਦੀ ਦੂਰੀ ਤੇ ਆ। ਤਾਂ ਜਿਹੜੀ ਸਾਈਡ ਤੋਂ ਅਸੀਂ ਆਏ, ਇੱਧਰੋਂ 6 ਕਿਲੋਮੀਟਰ ਤੋਂ ਅਸੀਂ ਚੱਲ ਕੇ ਆਏ ਸੀ ਇਹਨਾਂ ਬੋਟਾਂ ਰਾਹੀਂ। ਦੇਖੋ ਹਾਲਾਤ।